ਮੈਨੂੰ ਨਾ ਰੋਕੋ, ਖਬਰਦਾਰ! ਜੇ ਕੋਈ ਮੇਰੇ ਰਾਹ ਵਿੱਚ ਆਇਆ। ਮੈਂ ਕਾਠਮੰਡੂ ਤੋਂ ਪੈਦਲ ਚੱਲ ਕੇ ਆਇਆ ਹਾਂ। ਮੇਰੀ ਬੱਚੀ ਨੂੰ ਪਿਆਸ ਲੱਗੀ ਹੈ, ਉਸ ਨੂੰ ਇਹ ਅੰਮ੍ਰਿਤ ਪੀਣਾ ਹੈ।
ਇਹ ਘਟਨਾ ਕੋਈ ਆਮ ਲੜਾਈ ਝਗੜਾ ਨਹੀਂ ਸੀ, ਬਲਕਿ ਸ਼ਰਧਾ ਅਤੇ ਨਿਯਮਾਂ ਦੀ ਇੱਕ ਅਜਿਹੀ ਟੱਕਰ ਸੀ ਜਿਸ ਨੇ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਖੜ੍ਹੇ ਹਰ ਇਨਸਾਨ ਦਾ ਸਾਹ ਰੋਕ ਦਿੱਤਾ ਸੀ। ਤਾਰੀਖ ਅੱਜ ਦੀ ਹੀ ਸੀ, ਪਰ ਗੱਲ ਦੋ ਮਹੀਨੇ ਪਹਿਲਾਂ Nepal ਦੇ ਪਹਾੜਾਂ ਤੋਂ ਸ਼ੁਰੂ ਹੋਈ ਸੀ। ਇਹ ਬਜ਼ੁਰਗ ਇਨਸਾਨ ਪੰਡਤ ਰਾਮ ਪ੍ਰਸਾਦ, ਉਹਨਾਂ ਨੇ Nepal ਦੇ ਪਸ਼ੂਪਤੀਨਾਥ ਮੰਦਰ ਦੇ ਬਾਹਰ ਫੁੱਲ ਵੇਚਣ ਦਾ ਕੰਮ ਕਰਦਾ ਸੀ। ਗਰੀਬੀ ਸੀ, ਪਰ ਘਰ ਦੇ ਵਿੱਚ ਖੁਸ਼ੀ ਸੀ ਉਸ ਦੀ ਧੀ ਗੌਰੀ ਦੀ ਵਜ੍ਹਾ ਨਾਲ। ਪਰ ਦੋ ਮਹੀਨੇ ਪਹਿਲਾਂ ਇੱਕ ਅਜੀਬ ਜਿਹੀ ਬਿਮਾਰੀ ਨੇ ਗੌਰੀ ਨੂੰ ਘੇਰ ਲਿਆ। Nepal ਦੇ ਵੱਡੇ ਵੱਡੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਸਨ। ਡਾਕਟਰਾਂ ਨੇ ਐਲਾਨ ਕਰ ਦਿੱਤਾ ਕਿ ਬੱਚੀ ਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਉਹ ਕਲੀਨਿਕਲੀ ਡੈਥ ਦੀ ਹਾਲਤ ਦੇ ਵਿੱਚ ਸੀ। ਵਿਗਿਆਨ ਲਈ ਉਹ ਮਰ ਚੁੱਕੀ ਸੀ। ਬਸ ਉਸ ਦਾ ਦਿਲ ਇੱਕ ਮਸ਼ੀਨ ਵਾਂਗ ਧੜਕ ਰਿਹਾ ਸੀ, ਪਰ ਸਾਹਾਂ ਦੀ ਡੋਰ ਟੁੱਟ ਚੁੱਕੀ ਸੀ। ਡਾਕਟਰਾਂ ਨੇ ਵੀ ਕਿਹਾ ਸੀ ਕਿ ਇਸ ਦਾ ਸੰਸਕਾਰ ਕਰ ਦਿਓ, ਇਹ ਵਾਪਸ ਨਹੀਂ ਆ ਸਕਦੀ ਹੈ। ਪਰ ਇੱਕ ਪਿਤਾ ਦਾ ਦਿਲ ਵਿਗਿਆਨ ਨੂੰ ਕਿੱਥੇ ਮੰਨਦਾ ਹੈ? ਰਾਮ ਪ੍ਰਸਾਦ ਨੂੰ ਇੱਕ ਰਾਤ ਸੁਪਨਾ ਆਇਆ। ਸੁਪਨੇ ਵਿੱਚ ਉਸਨੇ ਇੱਕ ਸੁਨਹਿਰੀ ਮੰਦਰ ਦੇਖਿਆ ਜੋ ਪਾਣੀ ਦੇ ਵਿਚਕਾਰ ਤੈਰ ਰਿਹਾ ਸੀ ਅਤੇ ਇੱਕ ਆਵਾਜ਼ ਆਈ, ਇਸ ਨੂੰ ਮੇਰੇ ਘਰ ਲੈ ਆ, ਇੱਥੇ ਮਰਿਆਂ ਵਿੱਚ ਵੀ ਜਾਨ ਪੈ ਜਾਂਦੀ ਹੈ। ਬਸ ਫਿਰ ਕੀ ਸੀ, ਉਸ ਗਰੀਬ ਪਿਤਾ ਨੇ ਆਪਣੀ ਮਰੀ ਹੋਈ ਧੀ ਨੂੰ ਕੱਪੜੇ ਦੇ ਵਿੱਚ ਲਪੇਟਿਆ, ਪਿੱਠ ਤੇ ਚੁੱਕਿਆ ਅਤੇ Nepal ਤੋਂ ਪੈਦਲ ਹੀ ਅੰਮ੍ਰਿਤਸਰ ਦੇ ਵੱਲ ਤੁਰ ਪਿਆ। ਸਫ਼ਰ ਆਸਾਨ ਨਹੀਂ ਸੀ, ਦੋ ਮਹੀਨੇ ਲੱਗ ਗਏ। ਰਸਤੇ ਦੇ ਵਿੱਚ ਲੋਕ ਉਸ ਨੂੰ ਪਾਗਲ ਕਹਿੰਦੇ, ਕੋਈ ਕਹਿੰਦਾ ਲਾਸ਼ ਚੁੱਕੀ ਫਿਰਦਾ ਹੈ, ਕੋਈ ਕਹਿੰਦਾ ਭੂਤ ਹੈ। ਗੌਰੀ ਦਾ ਸਰੀਰ ਅਕੜਨਾ ਸ਼ੁਰੂ ਹੋ ਗਿਆ ਸੀ, ਰੰਗ ਨੀਲਾ ਪੈ ਗਿਆ ਸੀ, ਬਦਬੂ ਆਉਣ ਲੱਗੀ ਸੀ, ਜਿਸ ਨੂੰ ਦਬਾਉਣ ਲਈ ਰਾਮ ਪ੍ਰਸਾਦ ਉਸ ਤੇ ਜੜੀ ਬੂਟੀਆਂ ਅਤੇ ਇੱਤਰ ਮਲਦਾ ਰਹਿੰਦਾ ਸੀ। ਉਹ ਹਰ ਰੋਜ਼ ਉਸ ਦੇ ਕੰਨ ਵਿੱਚ ਕਹਿੰਦਾ, ਬਸ ਬੇਟਾ, ਥੋੜ੍ਹਾ ਹੋਰ, ਬਾਬੇ ਦੇ ਘਰ ਪਹੁੰਚਣ ਵਾਲੇ ਹਾਂ। ਅੱਜ ਜਦੋਂ ਉਹ ਅੰਮ੍ਰਿਤਸਰ ਪਹੁੰਚਿਆ ਤਾਂ ਉਹ ਸਰੀਰਕ ਅਤੇ ਮਾਨਸਿਕ ਤੌਰ ਤੇ ਟੁੱਟ ਚੁੱਕਾ ਸੀ। ਉਸ ਨੂੰ ਸਿਰਫ ਇੱਕੋ ਧੁਨ ਸੀ, ਗੌਰੀ ਨੂੰ ਸਰੋਵਰ ਵਿੱਚ ਇਸ਼ਨਾਨ ਕਰਾਉਣਾ। ਪਰ ਦਰਬਾਰ ਸਾਹਿਬ ਦੀ ਮਰਿਆਦਾ ਸਖਤ ਹੈ। ਸਰੋਵਰ ਵਿੱਚ ਕੋਈ ਵੀ ਅਪਵਿੱਤਰ ਚੀਜ਼ ਜਾਂ ਮ੍ਰਿਤਕ ਸਰੀਰ ਨਹੀਂ ਲਿਜਾਇਆ ਜਾ ਸਕਦਾ। ਸੇਵਾਦਾਰ ਆਪਣੀ ਡਿਊਟੀ ਕਰ ਰਹੇ ਸਨ ਜਦੋਂ ਜਰਨੈਲ ਸਿੰਘ ਨੇ ਦੇਖਿਆ ਕਿ ਇੱਕ ਆਦਮੀ ਇੱਕ ਬਦਬੂਦਾਰ ਗਠੜੀ ਨੂੰ ਪਵਿੱਤਰ ਜਲ ਦੇ ਵਿੱਚ ਡੁਬੋਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਹਨਾਂ ਨੇ ਉਸ ਨੂੰ ਰੋਕਣਾ ਆਪਣਾ ਧਰਮ ਸਮਝਿਆ। ਪਰ ਰਾਮ ਪ੍ਰਸਾਦ ਲਈ ਇਹ ਮਰਿਆਦਾ ਨਹੀਂ, ਉਸ ਦੀ ਧੀ ਦੀ ਜ਼ਿੰਦਗੀ ਦਾ ਸਵਾਲ ਸੀ। ਜਦੋਂ ਸੇਵਾਦਾਰ ਨੇ ਉਸ ਨੂੰ ਪਿੱਛੇ ਖਿੱਚਿਆ ਅਤੇ ਥੱਪੜ ਮਾਰਿਆ ਤਾਂ ਰਾਮ ਪ੍ਰਸਾਦ ਫਰਸ਼ ਤੇ ਡਿੱਗ ਪਿਆ।
ਗਠੜੀ ਖੁੱਲ੍ਹ ਗਈ ਅਤੇ ਜੋ ਦ੍ਰਿਸ਼ ਸਭ ਦੇ ਸਾਹਮਣੇ ਆਇਆ, ਉਸ ਨੇ ਪੱਥਰ ਦਿਲਾਂ ਨੂੰ ਵੀ ਪਿਘਲਾ ਦਿੱਤਾ। ਬੱਚੀ ਬਿਲਕੁਲ ਸੁੱਕ ਚੁੱਕੀ ਸੀ। ਉਸ ਦੀਆਂ ਅੱਖਾਂ ਅੱਧੀਆਂ ਖੁੱਲ੍ਹੀਆਂ ਅਤੇ ਪਥਰਾਈਆਂ ਹੋਈਆਂ ਸਨ। ਚਮੜੀ ਹੱਡੀਆਂ ਨਾਲ ਚਿਪਕੀ ਹੋਈ ਸੀ। ਦੇਖਣ ਨੂੰ ਉਹ ਪੂਰੀ ਤਰ੍ਹਾਂ ਇੱਕ ਲਾਸ਼ ਲੱਗ ਰਹੀ ਸੀ, ਜਿਸ ਨੂੰ ਦੋ ਮਹੀਨੇ ਪਹਿਲਾਂ ਸੰਸਕਾਰ ਕਰ ਦੇਣਾ ਚਾਹੀਦਾ ਸੀ। ਪਰ ਰਾਮ ਪ੍ਰਸਾਦ ਨੇ ਡਿੱਗਦੇ ਹੋਏ ਵੀ ਹਾਰ ਨਹੀਂ ਮੰਨੀ। ਉਹ ਰੋਂਦਾ ਹੋਇਆ ਸੇਵਾਦਾਰ ਦੇ ਪੈਰਾਂ ਵਿੱਚ ਲੇਟ ਗਿਆ। "ਮਾਰ ਲਓ, ਜਿੰਨਾ ਮਰਜ਼ੀ ਮਾਰ ਲਓ ਸਰਦਾਰ ਜੀ, ਪਰ ਇੱਕ ਵਾਰ, ਸਿਰਫ ਇੱਕ ਵਾਰ ਮੇਰੀ ਗੌਰੀ ਦੇ ਬੁੱਲ੍ਹਾਂ ਨੂੰ ਇਹ ਪਾਣੀ ਲੱਗ ਜਾਣ ਦਿਓ। ਮੇਰੇ ਮਹਾਂਕਾਲ ਨੇ ਕਿਹਾ ਸੀ ਕਿ ਇੱਥੇ ਜ਼ਿੰਦਗੀ ਮਿਲਦੀ ਹੈ। ਜੇ ਇਹ ਨਾ ਜਾਗੀ ਤਾਂ ਮੈਂ ਖੁਦ ਇਸ ਨੂੰ ਇੱਥੇ ਹੀ ਸਾੜ ਦੇਵਾਂਗਾ, ਪਰ ਮੇਰਾ ਵਿਸ਼ਵਾਸ ਨਾ ਤੋੜੋ।" ਸੰਗਤਾਂ ਇਕੱਠੀਆਂ ਹੋ ਗਈਆਂ ਸਨ। ਮਾਹੌਲ ਤਣਾਅਪੂਰਨ ਹੋ ਗਿਆ ਸੀ। ਇੱਕ ਪਾਸੇ ਗੁਰੂ ਘਰ ਦੇ ਅਸੂਲ, ਦੂਜੇ ਪਾਸੇ ਇੱਕ ਪਿਤਾ ਦਾ ਪਾਗਲਪਨ। ਤੇ ਇਸ ਹੱਦ ਤੱਕ ਉਹ ਪਹੁੰਚਿਆ ਹੋਇਆ ਸੀ ਕਿ ਉਹ ਆਪਣੀ ਧੀ ਦੀ ਮੁਹੱਬਤ, ਆਪਣੀ ਧੀ ਨੂੰ ਜਿੰਦਾ ਦੇਖਣਾ। ਸੇਵਾਦਾਰ ਜਰਨੈਲ ਸਿੰਘ ਨੇ ਜਿਸ ਨੇ ਥੱਪੜ ਮਾਰਿਆ ਸੀ, ਹੁਣ ਉਸ ਬੱਚੀ ਦੀ ਹਾਲਤ ਦੇਖ ਕੇ ਸੁੰਨ ਖੜ੍ਹਾ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਕੀ ਇੱਕ ਮਰੀ ਹੋਈ ਬੱਚੀ ਨੂੰ ਸਰੋਵਰ ਦੇ ਵਿੱਚ ਇਸ਼ਨਾਨ ਕਰਾਉਣ ਦੀ ਇਜਾਜ਼ਤ ਮਿਲੇਗੀ? ਕੀ ਸੱਚਮੁੱਚ ਉਸ ਬੱਚੀ ਵਿੱਚ ਅਜੇ ਕੋਈ ਸਾਹ ਬਾਕੀ ਹੈ, ਜਾਂ ਇਹ ਸਿਰਫ ਰਾਮ ਪ੍ਰਸਾਦ ਦਾ ਵਹਿਮ ਹੈ? ਅਤੇ ਉਸ ਪੰਡਤ ਦੇ ਸੁਪਨੇ ਦਾ ਸੱਚ ਕੀ ਹੈ? ਕੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਕੁਦਰਤ ਦੇ ਨਿਯਮ ਬਦਲਣ ਵਾਲੇ ਸਨ? ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਡਿੱਗੇ ਹੋਏ ਪੰਡਤ ਰਾਮ ਪ੍ਰਸਾਦ ਦੀ ਗੱਲ੍ਹ ਤੇ ਸੇਵਾਦਾਰ ਦੇ ਹੱਥ ਦੇ ਨਿਸ਼ਾਨ ਛਪ ਗਏ ਸਨ, ਪਰ ਇਹ ਸੱਟ ਉਸ ਦੇ ਸਰੀਰ ਨੂੰ ਨਹੀਂ, ਉਸ ਦੀਆਂ ਦੋ ਮਹੀਨਿਆਂ ਦੀ ਤਪੱਸਿਆ ਨੂੰ ਲੱਗੀ ਸੀ। ਉਹ ਇਸ ਗਠੜੀ ਨੂੰ ਛਾਤੀ ਨਾਲ ਲਗਾ ਕੇ ਰੋ ਰਿਹਾ ਸੀ। ਉਸ ਦੇ ਪਿੱਛੇ ਇੱਕ ਐਸੀ ਕਹਾਣੀ ਸੀ ਜੋ ਇਨਸਾਨੀ ਹਿੰਮਤ ਦੀਆਂ ਹੱਦਾਂ ਪਾਰ ਕਰ ਚੁੱਕੀ ਸੀ। ਹੁਣ ਚੱਲਦੇ ਹਾਂ ਇਸ ਕਹਾਣੀ ਦੇ ਪਿਛਲੇ ਫਲੈਸ਼ਬੈਕ ਦੇ ਅੰਦਰ। Nepal ਦੇ ਸਰਕਾਰੀ ਹਸਪਤਾਲ ਦੇ ਬਾਹਰ ਬਰਫੀਲੀ ਹਵਾ ਚੱਲ ਰਹੀ ਸੀ, ਪਰ ਰਾਮ ਪ੍ਰਸਾਦ ਦੇ ਅੰਦਰ ਅੱਗ ਬਲ ਰਹੀ ਸੀ। ਡਾਕਟਰਾਂ ਨੇ ਉਸ ਦੀ ਦਸ ਸਾਲ ਦੀ ਹੱਸਦੀ ਖੇਡਦੀ ਧੀ ਗੌਰੀ ਨੂੰ ਮ੍ਰਿਤਕ ਐਲਾਨ ਦਿੱਤਾ ਸੀ। ਡਾਕਟਰ ਨੇ ਕਿਹਾ ਸੀ, "ਪੰਡਤ ਜੀ, ਇਸ ਦਾ ਦਿਮਾਗ ਮਰ ਚੁੱਕਾ ਹੈ। ਇਹ ਸਿਰਫ ਵੈਂਟੀਲੇਟਰ ਤੇ ਕਰਕੇ ਸਾਹ ਲੈ ਰਹੀ ਹੈ। ਇਸ ਨੂੰ ਘਰ ਲੈ ਜਾਓ ਅਤੇ ਅੰਤਿਮ ਸੰਸਕਾਰ ਕਰੋ। ਇਹ ਹੁਣ ਕਦੇ ਅੱਖਾਂ ਨਹੀਂ ਖੋਲ੍ਹੇਗੀ।" ਰਾਮ ਪ੍ਰਸਾਦ ਨੇ ਆਪਣੀ ਧੀ ਦਾ ਹੱਥ ਫੜਿਆ। ਹੱਥ ਠੰਡਾ ਸੀ, ਪਰ ਪਿਤਾ ਨੂੰ ਲੱਗਾ ਕਿ ਸ਼ਾਇਦ ਨਬਜ਼ ਅਜੇ ਵੀ ਹਲਕੀ-ਹਲਕੀ ਚੱਲ ਰਹੀ ਹੈ। ਉਸਨੇ ਡਾਕਟਰਾਂ ਦੀ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਉਹ ਗੌਰੀ ਨੂੰ ਚੁੱਕ ਕੇ ਮੰਦਰ ਲੈ ਆਇਆ। ਉਸ ਰਾਤ ਉਹ ਸ਼ਿਵਪੁਰੀ ਦੀ ਮੂਰਤੀ ਅੱਗੇ ਸਿਰ ਪਟਕ-ਪਟਕ ਕੇ ਰੋਇਆ, "ਹੇ ਭੋਲੇਨਾਥ, ਜੇ ਤੂੰ ਮੇਰੀ ਧੀ ਦੀ ਵਾਪਸੀ ਨਾ ਕੀਤੀ ਤਾਂ ਮੈਂ ਤੇਰੀ ਚੌਖਟ ਤੇ ਜਾਨ ਦੇ ਦਿਆਂਗਾ। ਅਤੇ ਫਿਰ ਉਸ ਰਾਤ ਨੂੰ ਉਸ ਨੂੰ ਉਹ ਸੁਪਨਾ ਆਇਆ। ਸੁਪਨੇ ਵਿੱਚ ਉਸਨੇ ਇੱਕ ਅਜਿਹਾ ਸਰੋਵਰ ਵੇਖਿਆ ਜਿਸ ਦੇ ਚਾਰੇ ਪਾਸੇ ਰਸਤਾ ਸੀ ਅਤੇ ਵਿਚਕਾਰ ਸੋਨੇ ਦਾ ਮੰਦਰ ਸੀ। ਪਾਣੀ ਵਿੱਚੋਂ ਇੱਕ ਰੌਸ਼ਨੀ ਨਿਕਲੀ ਅਤੇ ਗੌਰੀ ਦੇ ਮੱਥੇ ਦੇ ਵਿੱਚ ਸਮਾ ਗਈ। ਜਦੋਂ ਰਾਮ ਪ੍ਰਸਾਦ ਦੀ ਅੱਖ ਖੁੱਲ੍ਹੀ ਤਾਂ ਉਸ ਨੂੰ ਨਹੀਂ ਪਤਾ ਸੀ ਕਿ ਉਹ ਜਗ੍ਹਾ ਕਿੱਥੇ ਹੈ। ਉਸਨੇ ਪਿੰਡ ਦੇ ਇੱਕ ਬਜ਼ੁਰਗ ਸਾਧੂ ਨੂੰ ਪੁੱਛਿਆ। ਸਾਧੂ ਨੇ ਦੱਸਿਆ, ਇਹ ਗੁਰੂ ਰਾਮਦਾਸ ਜੀ ਦਾ ਘਰ ਹੈ, ਸ੍ਰੀ ਅੰਮ੍ਰਿਤਸਰ ਪੰਜਾਬ ਦੇ ਵਿੱਚ। ਉੱਥੇ ਦੁੱਖ ਭੰਜਨੀ ਬੇਰੀ ਹੈ, ਜਿੱਥੇ ਕੋਹੜ ਵੀ ਝੜ ਜਾਂਦੇ ਨੇ, ਪਰ ਉਹ ਬਹੁਤ ਦੂਰ ਹੈ, ਤੂੰ ਉੱਥੇ ਪੈਦਲ ਨਹੀਂ ਜਾ ਸਕਦਾ। ਪਰ ਇੱਕ ਪਿਤਾ ਲਈ ਕੋਈ ਦੂਰੀ ਮਾਇਨੇ ਨਹੀਂ ਰੱਖਦੀ। ਰਾਮ ਪ੍ਰਸਾਦ ਕੋਲ ਨਾ ਪੈਸਾ ਸੀ ਨਾ ਸਾਧਨ। ਉਸਨੇ ਆਪਣੀ ਪਤਨੀ ਦੇ ਗਹਿਣੇ ਵੇਚ ਕੇ ਕੁਝ ਦਵਾਈਆਂ ਅਤੇ ਇਤਰ ਪਰਫਿਊਮ ਖਰੀਦ ਲਏ। ਉਸਨੇ ਗੌਰੀ ਨੂੰ ਇੱਕ ਮੋਟੀ ਚਾਦਰ ਦੇ ਵਿੱਚ ਲਪੇਟਿਆ, ਆਪਣੀ ਪਿੱਠ ਤੇ ਬੰਨ੍ਹਿਆ ਅਤੇ ਹਿਮਾਲਿਆ ਦੇ ਪਹਾੜ ਉਤਰਨ ਲੱਗ ਪਿਆ ਸੀ। ਪਹਿਲੇ ਹਫ਼ਤੇ ਤਾਂ ਸਭ ਕੁਝ ਠੀਕ ਰਿਹਾ, ਪਰ ਜਿਵੇਂ-ਜਿਵੇਂ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਪਹੁੰਚਿਆ, ਗਰਮੀ ਵਧਣ ਲੱਗੀ। ਕੁਦਰਤ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਸੀ। ਗੌਰੀ ਦਾ ਸਰੀਰ ਗਲਣਾ ਸ਼ੁਰੂ ਹੋ ਚੁੱਕਿਆ ਸੀ। ਉਸ ਦੇ ਸਰੀਰ ਵਿੱਚੋਂ ਬਦਬੂ ਆਉਣ ਲੱਗ ਪਈ ਸੀ। ਰਾਮ ਪ੍ਰਸਾਦ ਲਈ ਇਹ ਸਭ ਤੋਂ ਵੱਡੀ ਪ੍ਰੀਖਿਆ ਸੀ। ਆਪਣੀ ਹੀ ਫੁੱਲਾਂ ਵਰਗੀ ਧੀ ਦੇ ਸਰੀਰ ਨੂੰ ਖਰਾਬ ਹੁੰਦੇ ਦੇਖਣਾ ਕਿਸੇ ਨਰਕ ਤੋਂ ਘੱਟ ਨਹੀਂ ਸੀ। ਰਾਮ ਪ੍ਰਸਾਦ ਲਈ ਇਹ ਸਭ ਤੋਂ ਵੱਡੀ ਪ੍ਰੀਖਿਆ ਸੀ ਕਿ ਆਪਣੀ ਹੀ ਧੀ ਨੂੰ ਉਹ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਦੇਖ ਰਿਹਾ ਸੀ। ਉਹ ਹਰ ਰੋਜ਼ ਰਸਤੇ ਵਿੱਚ ਰੁਕਦਾ, ਗੌਰੀ ਦੇ ਸਰੀਰ ਤੇ ਚੰਦਨ ਦਾ ਲੇਪ ਕਰਦਾ, ਇਤਰ ਛਿੜਕਦਾ ਅਤੇ ਉਸ ਨੂੰ ਕਪੂਰ ਦੀ ਧੂਣੀ ਦਿੰਦਾ ਤਾਂ ਜੋ ਬਦਬੂ ਦਬੀ ਰਹੇ। ਰਸਤੇ ਵਿੱਚ ਲੋਕ ਉਸ ਨੂੰ ਦੇਖ ਕੇ ਨੱਕ ਤੇ ਰੁਮਾਲ ਰੱਖ ਲੈਂਦੇ ਸਨ। ਬੱਸਾਂ ਵਾਲਿਆਂ ਨੇ ਉਸ ਨੂੰ ਚੜ੍ਹਾਉਣ ਤੋਂ ਮਨ੍ਹਾ ਕਰ ਦਿੱਤਾ ਸੀ। "ਬਾਬਾ, ਤੇਰੀ ਗਠੜੀ ਵਿੱਚੋਂ ਮੁਰਦੇ ਦੀ ਬੋ ਆਉਂਦੀ ਹੈ, ਉਤਰ ਜਾ ਥੱਲੇ।" ਕੰਡਕਟਰ ਨੇ ਉਸ ਨੂੰ ਧੱਕਾ ਮਾਰ ਕੇ ਉਤਾਰ ਦਿੱਤਾ ਸੀ। ਇੱਕ ਰਾਤ ਯੂਪੀ ਦੇ ਇੱਕ ਪਿੰਡ ਵਿੱਚ ਲੋਕਾਂ ਨੇ ਉਸ ਨੂੰ ਘੇਰ ਲਿਆ। "ਇਹ ਕੋਈ ਤਾਂਤਰਿਕ ਹੈ, ਇਹ ਬੱਚਿਆਂ ਦੀ ਬਲੀ ਦੇਣ ਜਾ ਰਿਹਾ ਹੈ, ਇਸ ਦੀ ਬੋਰੀ ਵਿੱਚ ਲਾਸ਼ ਹੈ।" ਭੀੜ ਨੇ ਉਸ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਪੱਥਰ ਵੱਜੇ, ਲਾਠੀਆਂ ਵੱਜੀਆਂ। ਰਾਮ ਪ੍ਰਸਾਦ ਖੁਦ ਜ਼ਖਮੀ ਹੋ ਗਿਆ, ਪਰ ਉਸਨੇ ਗੌਰੀ ਨੂੰ ਆਪਣੀ ਛਾਤੀ ਨਾਲ ਲਗਾ ਕੇ ਬਚਾਈ ਰੱਖਿਆ। ਉਹ ਹਨੇਰੇ ਵਿੱਚ ਖੇਤਾਂ ਦੇ ਵਿੱਚ ਲੁਕ ਕੇ ਭੱਜਿਆ। ਉਸ ਰਾਤ ਉਹ ਇੱਕ ਸੁੱਕੇ ਹੋਏ ਖੂਹ ਦੇ ਕੋਲ ਬੈਠਾ ਰੋਇਆ। ਗੌਰੀ ਦਾ ਚਿਹਰਾ ਹੁਣ ਨੀਲਾ ਅਤੇ ਕਾਲਾ ਪੈ ਚੁੱਕਿਆ ਸੀ। ਕੀੜੇ ਪੈਣ ਦਾ ਵੀ ਡਰ ਸੀ। ਰਾਮ ਪ੍ਰਸਾਦ ਨੇ ਅਸਮਾਨ ਵੱਲ ਦੇਖ ਕੇ ਚੀਕ ਮਾਰੀ, "ਪਰਮਾਤਮਾ, ਇੰਨਾ ਇਮਤਿਹਾਨ ਨਾ ਲੈ। ਜੇ ਮੇਰੀ ਧੀ ਅੰਮ੍ਰਿਤਸਰ ਪਹੁੰਚਣ ਤੋਂ ਪਹਿਲਾਂ ਹੀ ਮਿੱਟੀ ਬਣ ਗਈ ਤਾਂ ਮੇਰਾ ਵਿਸ਼ਵਾਸ ਹਮੇਸ਼ਾ ਲਈ ਮਰ ਜਾਵੇਗਾ।" ਫਿਰ ਉਸ ਨੂੰ ਇੱਕ ਸਰਦਾਰ ਟਰੱਕ ਡਰਾਈਵਰ ਮਿਲਿਆ।
ਜਦੋਂ ਉਸ ਡਰਾਈਵਰ ਨੇ ਦੇਖਿਆ ਕਿ ਇੱਕ ਪਿਤਾ ਆਪਣੀ ਬਿਮਾਰ ਧੀ ਨੂੰ ਪਿੱਠ ਤੇ ਚੁੱਕੀ ਫਿਰਦਾ ਹੈ, ਤਾਂ ਉਸਨੇ ਉਸ ਨੂੰ ਲਿਫਟ ਦੇ ਦਿੱਤੀ। ਟਰੱਕ ਦੇ ਵਿੱਚ ਬੈਠ ਕੇ ਵੀ ਰਾਮ ਪ੍ਰਸਾਦ ਸੋਇਆ ਨਹੀਂ। ਉਹ ਪੂਰਾ ਰਸਤਾ ਗੌਰੀ ਦੇ ਕੰਨ ਵਿੱਚ ਗੱਲਾਂ ਕਰਦਾ ਰਿਹਾ, ਦੇਖ ਗੌਰੀ, ਬਸ ਥੋੜ੍ਹਾ ਦੂਰ ਰਹਿ ਗਿਆ ਹੈ, ਉੱਥੇ ਤੈਨੂੰ ਨਵੇਂ ਕੱਪੜੇ ਲੈ ਕੇ ਦਿਆਂਗਾ, ਉੱਥੇ ਕੜਾਹ ਪ੍ਰਸ਼ਾਦ ਮਿਲੇਗਾ, ਤੂੰ ਸੌਂ ਨਾ ਜਾਈਂ, ਜਾਗਦੀ ਰਹੀਂ। ਅਤੇ ਅੱਜ ਜੋ ਅੰਮ੍ਰਿਤਸਰ ਦੇ ਵਿੱਚ ਹੋਇਆ, ਜਦੋਂ ਉਹ ਅੰਮ੍ਰਿਤਸਰ ਪਹੁੰਚਿਆ ਤਾਂ ਉਹ ਸਰੀਰਕ ਤੌਰ ਤੇ ਖਤਮ ਹੋ ਚੁੱਕਾ ਸੀ। ਉਸ ਦੇ ਪੈਰਾਂ ਵਿੱਚੋਂ ਖੂਨ ਵਗ ਰਿਹਾ ਸੀ, ਭੁੱਖ ਅਤੇ ਪਿਆਸ ਨਾਲ ਉਸ ਦਾ ਹਲਕ ਸੁੱਕਿਆ ਪਿਆ ਸੀ, ਪਰ ਦਰਬਾਰ ਸਾਹਿਬ ਦੀ ਸੁਨਹਿਰੀ ਝਲਕ ਦੇਖ ਕੇ ਉਸ ਵਿੱਚ ਜਿਵੇਂ ਨਵੀਂ ਜਾਨ ਪੈ ਗਈ ਸੀ। ਪਰ ਹੁਣ ਸੇਵਾਦਾਰ ਉਸ ਨੂੰ ਕਹਿ ਰਹੇ ਸਨ, ਇਹ ਲਾਸ਼ ਹੈ ਅਤੇ ਇਸ ਨੂੰ ਬਾਹਰ ਲੈ ਜਾ। ਰਾਮ ਪ੍ਰਸਾਦ ਨੇ ਫਰਸ਼ ਤੇ ਸਿਰ ਰਗੜਿਆ। ਉਸਨੇ ਸੇਵਾਦਾਰ ਜਰਨੈਲ ਸਿੰਘ ਦੇ ਪੈਰ ਵੀ ਫੜ ਲਏ। ਸਰਦਾਰ ਜੀ, ਤੁਸੀਂ ਕਹਿੰਦੇ ਹੋ ਇਹ ਮਰ ਗਈ ਹੈ, ਮੈਂ ਕਹਿੰਦਾ ਹਾਂ ਇਹ ਸੁੱਤੀ ਪਈ ਹੋਈ ਹੈ। ਤੁਸੀਂ ਕਹਿੰਦੇ ਹੋ ਬਦਬੂ ਆਉਂਦੀ ਹੈ, ਮੈਨੂੰ ਤਾਂ ਇਸ ਵਿੱਚੋਂ ਜ਼ਿੰਦਗੀ ਦੀ ਖੁਸ਼ਬੂ ਆਉਂਦੀ ਹੈ। ਸਿਰਫ ਇੱਕ ਚੂਲੀ, ਸਿਰਫ ਇੱਕ ਚੂਲੀ ਜਲ ਦੀ ਇਸ ਦੇ ਮੂੰਹ ਵਿੱਚ ਪਾ ਲੈਣ ਦਿਓ। ਜੇ ਇਹ ਨਾ ਉੱਠੀ ਤਾਂ ਬੇਸ਼ੱਕ ਮੈਨੂੰ ਵੀ ਇਸ ਦੇ ਨਾਲ ਹੀ ਜਲ ਪ੍ਰਵਾਹ ਕਰ ਦਿਓ। ਉਸ ਪਿਤਾ ਦੀ ਤੜਫ ਦੇਖ ਕੇ ਉੱਥੇ ਖੜ੍ਹੀ ਸੰਗਤ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੁੱਖ ਸੇਵਾਦਾਰ ਜਰਨੈਲ ਸਿੰਘ ਦੀਆਂ ਅੱਖਾਂ ਵੀ ਭਰ ਆਈਆਂ। ਉਸਨੇ ਆਪਣੀ ਜ਼ਿੰਦਗੀ ਵਿੱਚ ਹਜ਼ਾਰਾਂ ਸ਼ਰਧਾਲੂ ਦੇਖੇ ਸਨ, ਪਰ ਮੌਤ ਨਾਲ ਲੜਨ ਵਾਲਾ ਅਜਿਹਾ ਪਾਗਲ ਪਿਤਾ ਪਹਿਲੀ ਵਾਰ ਦੇਖਿਆ ਸੀ। ਸੇਵਾਦਾਰ ਨੇ ਸੋਚਿਆ, ਮਰਿਆਦਾ ਕਹਿੰਦੀ ਹੈ ਕਿ ਰੋਕ ਦਿਓ, ਪਰ ਇਨਸਾਨੀਅਤ ਕਹਿੰਦੀ ਹੈ ਕਿ ਇਸ ਪਿਤਾ ਦਾ ਭਰਮ ਨਾ ਤੋੜੋ। ਅਚਾਨਕ ਭੀੜ ਵਿੱਚੋਂ ਇੱਕ ਅਚਾਨਕ ਇੱਕ ਭੀੜ ਵਿੱਚੋਂ ਇੱਕ ਨਿਹੰਗ ਸਿੰਘ ਅੱਗੇ ਆਇਆ। ਉਸ ਦੇ ਹੱਥ ਵਿੱਚ ਇੱਕ ਵੱਡਾ ਬਰਛਾ ਸੀ। ਉਸ ਨੇ ਗਰਜਵੀਂ ਆਵਾਜ਼ ਦੇ ਵਿੱਚ ਕਿਹਾ, ਖਾਲਸਾ ਜੀ, ਰੋਕੋ ਨਾ ਇਸ ਨੂੰ। ਗੁਰੂ ਨਾਨਕ ਦਾ ਦਰ ਹੈ, ਇੱਥੇ ਤਰਕ ਨਹੀਂ, ਸ਼ਰਧਾ ਚੱਲਦੀ ਹੈ। ਕੀ ਪਤਾ ਅਕਾਲ ਪੁਰਖ ਅੱਜ ਕੋਈ ਕੌਤਕ ਵਰਤਾਉਣ ਵਾਲਾ ਹੋਵੇ, ਆਉਣ ਦਿਓ ਇਸ ਨੂੰ। ਨਿਹੰਗ ਸਿੰਘ ਦੀ ਗੱਲ ਸੁਣ ਕੇ ਸੇਵਾਦਾਰ ਪਿੱਛੇ ਹਟ ਗਏ। ਰਸਤਾ ਸਾਫ਼ ਹੋ ਗਿਆ ਸੀ। ਪਰ ਹੁਣ ਅਸਲੀ ਸਵਾਲ ਇਹ ਸੀ ਕਿ ਸਰੋਵਰ ਦਾ ਠੰਡਾ ਪਾਣੀ ਉਸ ਨੀਲੇ ਪੈ ਚੁੱਕੇ, ਗਲ ਚੁੱਕੇ ਸਰੀਰ ਵਿੱਚ ਦੁਬਾਰਾ ਗਰਮੀ ਭਰ ਸਕੇਗਾ, ਜਾਂ ਫਿਰ ਰਾਮ ਪ੍ਰਸਾਦ ਦਾ ਇਹ ਸਫ਼ਰ ਅੱਜ ਦੁੱਖ ਭੰਜਨੀ ਬੇਰੀ ਦੇ ਹੇਠਾਂ ਉਸ ਦੇ ਵਿਸ਼ਵਾਸ ਦੀ ਮੌਤ ਨਾਲ ਖਤਮ ਹੋ ਜਾਵੇਗਾ। ਪੰਡਤ ਨੇ ਕੰਬਦੇ ਹੱਥਾਂ ਨਾਲ ਗੌਰੀ ਨੂੰ ਚੁੱਕਿਆ ਅਤੇ ਪਹਿਲੀ ਪੌੜੀ ਤੇ ਪੈਰ ਰੱਖਿਆ। ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਮੌਜੂਦ ਸੀ, ਪਰ ਇਸ ਵੇਲੇ ਉੱਥੇ ਸੂਈ ਡਿੱਗਣ ਜਿੰਨੀ ਵੀ ਆਵਾਜ਼ ਨਹੀਂ ਸੀ।
ਹਰ ਅੱਖ ਦੁੱਖ ਭੰਜਨੀ ਬੇਰੀ ਦੇ ਹੇਠਾਂ ਬਣੀਆਂ ਪੌੜੀਆਂ ਤੇ ਟਿਕੀ ਹੋਈ ਸੀ। ਮਾਹੌਲ ਵਿੱਚ ਇੱਕ ਅਜੀਬ ਜਿਹਾ ਡਰ ਅਤੇ ਉਮੀਦ ਸੀ। ਪੰਡਤ ਰਾਮ ਪ੍ਰਸਾਦ ਨੇ ਕੰਬਦੇ ਪੈਰਾਂ ਨਾਲ ਸਰੋਵਰ ਦੀ ਪਹਿਲੀ ਪੌੜੀ ਤੇ ਪੈਰ ਰੱਖਿਆ। ਪਾਣੀ ਠੰਡਾ ਸੀ, ਪਰ ਰਾਮ ਪ੍ਰਸਾਦ ਨੂੰ ਕੁਝ ਮਹਿਸੂਸ ਨਹੀਂ ਹੋ ਰਿਹਾ ਸੀ। ਉਸ ਦੀਆਂ ਬਾਹਾਂ ਵਿੱਚ ਗੌਰੀ ਦਾ ਆਕੜਿਆ ਹੋਇਆ ਸਰੀਰ ਸੀ, ਜੋ ਲੱਕੜ ਵਾਂਗ ਸਖਤ ਹੋ ਚੁੱਕਾ ਸੀ। ਸੇਵਾਦਾਰ ਜਰਨੈਲ ਸਿੰਘ ਅਤੇ ਉਹ ਨਿਹੰਗ ਸਿੰਘ ਬਿਲਕੁਲ ਕੰਢੇ ਤੇ ਖੜ੍ਹੇ ਸਨ, ਤਿਆਰ ਸਨ, ਜੇ ਰਾਮ ਪ੍ਰਸਾਦ ਨੇ ਕੋਈ ਗਲਤੀ ਕੀਤੀ ਜਾਂ ਲਾਸ਼ ਪਾਣੀ ਵਿੱਚ ਛੱਡਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਤੁਰੰਤ ਬਾਹਰ ਖਿੱਚ ਲਿਆ ਜਾਵੇਗਾ। ਰਾਮ ਪ੍ਰਸਾਦ ਹੌਲੀ-ਹੌਲੀ ਪਾਣੀ ਦੇ ਵਿੱਚ ਉਤਰਿਆ। ਪਾਣੀ ਉਸ ਦੇ ਗੋਡਿਆਂ ਤੱਕ, ਫਿਰ ਲੱਕ ਤੱਕ ਆ ਗਿਆ। ਉਸਨੇ ਗੌਰੀ ਦੇ ਚਿਹਰੇ ਤੋਂ ਉਹ ਮੈਲਾ ਕੱਪੜਾ ਹਟਾਇਆ। ਗੌਰੀ ਦਾ ਚਿਹਰਾ ਦੇਖ ਕੇ ਨੇੜੇ ਖੜ੍ਹੀਆਂ ਬੀਬੀਆਂ ਦੀਆਂ ਚੀਕਾਂ ਨਿਕਲ ਗਈਆਂ। ਇਹ ਚਿਹਰਾ ਇਨਸਾਨ ਦਾ ਘੱਟ ਅਤੇ ਮਿੱਟੀ ਦੀ ਮੂਰਤ ਦਾ ਜ਼ਿਆਦਾ ਲੱਗ ਰਿਹਾ ਸੀ। ਅੱਖਾਂ ਅੰਦਰ ਨੂੰ ਧਸੀਆਂ ਹੋਈਆਂ ਸਨ, ਬੁੱਲ੍ਹ ਕਾਲੇ ਪੈ ਚੁੱਕੇ ਸੀ। ਮੌਤ ਨੇ ਆਪਣਾ ਪੂਰਾ ਕਬਜ਼ਾ ਕੀਤਾ ਹੋਇਆ ਸੀ। ਰਾਮ ਪ੍ਰਸਾਦ ਨੇ ਅਸਮਾਨ ਦੇ ਵੱਲ ਦੇਖਿਆ। ਉਸਨੇ ਹਰਮੰਦਰ ਸਾਹਿਬ ਦੀ ਸੁਨਹਿਰੀ ਇਮਾਰਤ ਵੱਲ ਹੱਥ ਜੋੜੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ। ਉਸ ਦੇ ਬੁੱਲ੍ਹ ਫੜਫੜਾਏ, ਹੇ ਨਾਨਕ ਬਾਬਾ, ਹੇ ਗੁਰੂ ਰਾਮਦਾਸ, ਮੈਂ ਸੁਣਿਆ ਹੈ ਤੇਰਾ ਦਰ ਸੱਚਾ ਤੇ ਉੱਚਾ ਹੈ। ਮੈਂ ਸੁਣਿਆ ਹੈ ਇੱਥੇ ਕਾਂ ਵੀ ਹੰਸ ਬਣ ਜਾਂਦੇ ਨੇ। ਮੈਂ ਆਪਣੀ ਹੰਸ ਵਰਗੀ ਧੀ ਲੈ ਕੇ ਆਇਆ ਹਾਂ, ਜੋ ਹੁਣ ਰਾਖ ਬਣ ਚੁੱਕੀ ਹੈ। ਅੱਜ ਮੇਰੀ ਲਾਜ ਰੱਖ ਲੈ। ਜੇ ਇਹ ਖਾਲੀ ਹੱਥ ਮੁੜੀ ਤਾਂ ਦੁਨੀਆ ਕਹੇਗੀ ਕਿ ਰੱਬ ਝੂਠਾ ਹੈ। ਇਹ ਕਹਿ ਕੇ ਰਾਮ ਪ੍ਰਸਾਦ ਨੇ ਆਪਣੀ ਧੀ ਨੂੰ ਪਾਣੀ ਵਿੱਚ ਇਸ਼ਨਾਨ ਕਰਾਉਣਾ ਸ਼ੁਰੂ ਕੀਤਾ। ਉਸਨੇ ਆਪਣੇ ਹੱਥਾਂ ਨਾਲ ਕੌਲਾ ਬਣਾਇਆ, ਸਰੋਵਰ ਦਾ ਜਲ ਭਰਿਆ ਅਤੇ ਬੜੇ ਪਿਆਰ ਨਾਲ ਗੌਰੀ ਦੇ ਸੁੱਕੇ ਹੋਏ ਮੂੰਹ ਤੇ ਪਾ ਦਿੱਤਾ। ਲੈ ਪੁੱਤ, ਅੰਮ੍ਰਿਤ ਪੀ ਲੈ, ਦੇਖ ਆਪਾਂ ਪਹੁੰਚ ਗਏ ਹਾਂ, ਅੱਖਾਂ ਖੋਲ੍ਹ ਬੇਟਾ। ਪਾਣੀ ਗੌਰੀ ਦੇ ਚਿਹਰੇ ਤੋਂ ਤਿਲਕ ਕੇ ਵਾਪਸ ਸਰੋਵਰ ਦੇ ਵਿੱਚ ਡਿੱਗ ਪਿਆ। ਕੋਈ ਹਲਚਲ ਨਹੀਂ ਹੋਈ। ਰਾਮ ਪ੍ਰਸਾਦ ਨੇ ਦੁਬਾਰਾ ਜਲ ਪਾਇਆ, ਫਿਰ ਤੀਜੀ ਵਾਰ। ਉਸਨੇ ਪਾਣੀ ਲੈ ਕੇ ਉਸਦੇ ਸਿਰ ਤੇ ਪਾਇਆ, ਉਸ ਦੀਆਂ ਬੰਦ ਅੱਖਾਂ ਨੂੰ ਧੋਤਾ, ਪਰ ਗੌਰੀ ਦਾ ਸਰੀਰ ਉਸੇ ਤਰ੍ਹਾਂ ਬੇਜਾਨ ਰਿਹਾ। ਉਹ ਪਾਣੀ ਵਿੱਚ ਇੱਕ ਲਾਸ਼ ਵਾਂਗ ਤੈਰ ਰਹੀ ਸੀ। ਸੰਗਤ ਵਿੱਚ ਨਿਰਾਸ਼ਾ ਫੈਲਣ ਲੱਗੀ। ਲੋਕ ਆਪਸ ਦੇ ਵਿੱਚ ਘੁਸਰ-ਮੁਸਰ ਕਰਨ ਲੱਗੇ, ਵਿਚਾਰਾ ਪਾਗਲ ਹੋ ਗਿਆ ਹੈ, ਮਰਿਆ ਹੋਇਆ ਬੰਦਾ ਕਦੇ ਵਾਪਸ ਨਹੀਂ ਆਉਂਦਾ। ਸੇਵਾਦਾਰ ਠੀਕ ਕਹਿੰਦੇ ਸੀ, ਇਹ ਸਿਰਫ ਵਹਿਮ ਹੈ, ਹੁਣ ਇਸ ਨੂੰ ਬਾਹਰ ਕੱਢਣਾ ਪਵੇਗਾ, ਨਹੀਂ ਤਾਂ ਪਾਣੀ ਖਰਾਬ ਹੋ ਜਾਵੇਗਾ। ਮੁੱਖ ਸੇਵਾਦਾਰ ਜਰਨੈਲ ਸਿੰਘ ਨੇ ਘੜੀ ਦੇਖੀ, ਪੰਜ ਮਿੰਟ ਹੋ ਚੁੱਕੇ ਸਨ। ਉਹਨੇ ਆਵਾਜ਼ ਮਾਰੀ, ਭਾਈ ਸਾਹਿਬ, ਬਸ ਕਰੋ, ਗੁਰੂ ਸਾਹਿਬ ਦਾ ਭਾਣਾ ਮੰਨੋ, ਬੱਚੀ ਜਾ ਚੁੱਕੀ ਹੈ, ਬਾਹਰ ਆ ਜਾਓ, ਅਸੀਂ ਇਸ ਦੇ ਸੰਸਕਾਰ ਦਾ ਪ੍ਰਬੰਧ ਕਰਦੇ ਹਾਂ। ਰਾਮ ਪ੍ਰਸਾਦ ਨੇ ਸੇਵਾਦਾਰ ਦੀ ਗੱਲ ਨਹੀਂ ਸੁਣੀ। ਉਹ ਪਾਗਲਪਨ ਦੀ ਹੱਦ ਪਾਰ ਕਰ ਗਿਆ। ਉਸਨੇ ਗੌਰੀ ਨੂੰ ਪਾਣੀ ਵਿੱਚ ਜ਼ੋਰ-ਜ਼ੋਰ ਨਾਲ ਹਿਲਾਉਣਾ ਸ਼ੁਰੂ ਕਰ ਦਿੱਤਾ। ਉੱਠ ਗੌਰੀ, ਉੱਠ, ਤੂੰ ਮੇਰੇ ਨਾਲ ਵਾਅਦਾ ਕੀਤਾ ਸੀ, ਤੂੰ ਇੰਨੀ ਦੂਰ ਆ ਕੇ ਮੈਨੂੰ ਧੋਖਾ ਨਹੀਂ ਦੇ ਸਕਦੀ। ਬੋਲ ਬੇਟਾ। ਉਹ ਚੀਕ ਰਿਹਾ ਸੀ, ਰੋ ਰਿਹਾ ਸੀ, ਪਾਣੀ ਨੂੰ ਥੱਪੜ ਦੇ ਰਿਹਾ ਸੀ। ਉਸ ਦੇ ਹੰਝੂ ਸਰੋਵਰ ਦੇ ਪਾਣੀ ਵਿੱਚ ਮਿਲ ਰਹੇ ਸਨ। ਇਹ ਦ੍ਰਿਸ਼ ਇੰਨਾ ਦਰਦਨਾਕ ਸੀ ਕਿ ਦੇਖਣ ਵਾਲਿਆਂ ਦੇ ਦਿਲ ਕੰਬ ਗਏ। ਇੱਕ ਬੇਬਸ ਪਿਤਾ ਮੌਤ ਨਾਲ ਲੜ ਰਿਹਾ ਸੀ, ਪਰ ਮੌਤ ਜਿੱਤ ਰਹੀ ਸੀ। ਜਰਨੈਲ ਸਿੰਘ ਨੇ ਇਸ਼ਾਰਾ ਕੀਤਾ। ਹੋਰ ਸੇਵਾਦਾਰ ਪਾਣੀ ਵਿੱਚ ਉਤਰਨ ਲਈ ਅੱਗੇ ਵਧੇ ਤਾਂ ਜੋ ਪੰਡਤ ਨੂੰ ਜ਼ਬਰਦਸਤੀ ਬਾਹਰ ਕੱਢਿਆ ਜਾ ਸਕੇ। ਰਾਮ ਪ੍ਰਸਾਦ ਨੇ ਦੇਖਿਆ ਕਿ ਸੇਵਾਦਾਰ ਆ ਰਹੇ ਨੇ। ਉਸਨੇ ਗੌਰੀ ਨੂੰ ਘੁੱਟ ਕੇ ਛਾਤੀ ਨਾਲ ਲਗਾ ਲਿਆ ਅਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਉਸ ਦਾ ਵਿਸ਼ਵਾਸ ਡਗਮਗਾ ਰਿਹਾ ਸੀ। ਉਸਨੇ ਧੀਮੀ ਆਵਾਜ਼ ਦੇ ਵਿੱਚ ਆਖਰੀ ਵਾਰ ਕਿਹਾ, ਸ਼ਾਇਦ ਮੈਂ ਹੀ ਪਾਪੀ ਹਾਂ, ਸ਼ਾਇਦ ਮੇਰੀ ਤਪੱਸਿਆ ਵਿੱਚ ਹੀ ਕਮੀ ਰਹਿ ਗਈ ਹੈ। ਮਾਫ਼ ਕਰੀਂ ਧੀਏ, ਤੇਰਾ ਬਾਪ ਹਾਰ ਗਿਆ ਹੈ। ਰਾਮ ਪ੍ਰਸਾਦ ਨੇ ਹਾਰ ਮੰਨ ਲਈ। ਉਸਨੇ ਗੌਰੀ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਣ ਲਈ ਉੱਪਰ ਚੁੱਕਿਆ। ਪੂਰੇ ਦਰਬਾਰ ਸਾਹਿਬ ਦੇ ਵਿੱਚ ਮੌਤ ਵਰਗੀ ਖਾਮੋਸ਼ੀ ਛਾ ਗਈ। ਕੀਰਤਨ ਵੀ ਜਿਵੇਂ ਇੱਕ ਪਲ ਲਈ ਰੁਕ ਹੀ ਗਿਆ ਸੀ। ਸਿਰਫ ਹਵਾ ਦੀ ਸਰਸਰਾਹਟ ਸੁਣਾਈ ਦੇ ਰਹੀ ਸੀ। ਸੇਵਾਦਾਰ ਉਸਦਾ ਹੱਥ ਫੜਨ ਹੀ ਵਾਲੇ ਸਨ, ਪਰ ਠੀਕ ਉਸੇ ਪਲ ਜਦੋਂ ਗੌਰੀ ਦਾ ਸਿਰ ਪਾਣੀ ਵਿੱਚੋਂ ਬਾਹਰ ਆ ਰਿਹਾ ਸੀ, ਰਾਮ ਪ੍ਰਸਾਦ ਦੇ ਖੱਬੇ ਹੱਥ ਤੇ, ਜਿਸ ਨਾਲ ਉਸਨੇ ਗੌਰੀ ਦੀ ਗਰਦਨ ਫੜੀ ਹੋਈ ਸੀ, ਕੁਝ ਮਹਿਸੂਸ ਹੋਇਆ। ਇੱਕ ਬਹੁਤ ਹੀ ਹਲਕੀ ਜਿਹੀ ਧੜਕਣ, ਜਿਵੇਂ ਕੋਈ ਬੰਦ ਪਈ ਮਸ਼ੀਨ ਅਚਾਨਕ ਕਰੰਟ ਲੱਗਣ ਨਾਲ ਝਟਕਾ ਖਾਂਦੀ ਹੈ। ਰਾਮ ਪ੍ਰਸਾਦ ਰੁਕ ਗਿਆ। ਉਸ ਦੀਆਂ ਅੱਖਾਂ ਖੁੱਲ੍ਹ ਗਈਆਂ। ਕੀ ਇਹ ਉਸ ਦਾ ਵਹਿਮ ਸੀ ਜਾਂ ਪਾਣੀ ਦੀ ਲਹਿਰ ਸੀ? ਉਸਨੇ ਸਾਹ ਰੋਕ ਲਿਆ ਅਤੇ ਫਿਰ ਗੌਰੀ ਦੇ ਸੁੱਕੇ ਹੋਏ ਕਾਲੇ ਪੈ ਚੁੱਕੇ ਗਲੇ ਵਿੱਚੋਂ ਇੱਕ ਅਜੀਬ ਜਿਹੀ ਆਵਾਜ਼ ਆਈ। ਸੇਵਾਦਾਰ ਜਰਨੈਲ ਸਿੰਘ, ਜੋ ਹੱਥ ਪਾਉਣ ਹੀ ਵਾਲਾ ਸੀ, ਡਰ ਕੇ ਪਿੱਛੇ ਹਟ ਗਿਆ। ਇਹ ਆਵਾਜ਼ ਹੁਣ ਕਿੱਥੋਂ ਆਈ? ਰਾਮ ਪ੍ਰਸਾਦ ਨੇ ਕੰਬਦੇ ਹੱਥਾਂ ਨਾਲ ਗੌਰੀ ਦੇ ਚਿਹਰੇ ਵੱਲ ਵੇਖਿਆ। ਉਸ ਲਾਸ਼ ਦੀਆਂ ਪਥਰਾਈਆਂ ਅੱਖਾਂ ਦੀਆਂ ਪਲਕਾਂ ਇੱਕ ਮਿਲੀਮੀਟਰ ਹਿੱਲੀਆਂ। ਸੰਗਤ ਵਿੱਚ ਰੌਲਾ ਪੈ ਗਿਆ, ਦੇਖੋ, ਦੇਖੋ, ਕੁਝ ਹਿੱਲਿਆ ਹੈ। ਕੀ ਇਹ ਸੱਚਮੁੱਚ ਚਮਤਕਾਰ ਸੀ ਜਾਂ ਮੌਤ ਦਾ ਕੋਈ ਆਖਰੀ ਧੋਖਾ? ਇਹ ਪਲ ਸਦੀਆਂ ਵਿੱਚ ਇੰਨਾ ਲੰਮਾ ਲੱਗ ਰਿਹਾ ਸੀ ਕਿ ਉਹ ਖਰਰ ਦੀ ਆਵਾਜ਼ ਸਿਰਫ ਪਾਣੀ ਦਾ ਬੁਲਬੁਲਾ ਨਹੀਂ ਸੀ, ਉਹ ਮੌਤ ਦੇ ਜਬਾੜੇ ਵਿੱਚੋਂ ਖੋਹੀ ਗਈ ਜ਼ਿੰਦਗੀ ਦੀ ਪਹਿਲੀ ਦਸਤਕ ਸੀ। ਸਰੋਵਰ ਦੇ ਪਾਣੀ ਵਿੱਚ ਅਜੇ ਵੀ ਹਲਚਲ ਸੀ। ਰਾਮ ਪ੍ਰਸਾਦ ਨੇ ਸਾਹ ਰੋਕਿਆ ਹੋਇਆ ਸੀ। ਉਸ ਦੀਆਂ ਅੱਖਾਂ ਗੌਰੀ ਦੇ ਗਿੱਲੇ ਚਿਹਰੇ ਤੇ ਜੰਮੀਆਂ ਹੋਈਆਂ ਸਨ।
ਅਚਾਨਕ ਗੌਰੀ ਦੇ ਸਰੀਰ ਵਿੱਚ ਇੱਕ ਜ਼ੋਰਦਾਰ ਝਟਕਾ ਲੱਗਾ, ਜਿਵੇਂ ਬਿਜਲੀ ਦਾ ਕਰੰਟ ਦੌੜ ਗਿਆ ਹੋਵੇ। ਉਸ ਦਾ ਸੀਨਾ, ਜੋ ਪਿਛਲੇ ਦੋ ਮਹੀਨਿਆਂ ਤੋਂ ਪੱਥਰ ਵਾਂਗ ਸਥਿਰ ਸੀ, ਇੱਕਦਮ ਉੱਪਰ ਉੱਠਿਆ ਅਤੇ ਫਿਰ ਇੱਕ ਬਹੁਤ ਹੀ ਡਰਾਉਣੀ ਅਤੇ ਉੱਚੀ ਆਵਾਜ਼ ਆਈ। ਗੌਰੀ ਦੇ ਮੂੰਹ ਵਿੱਚੋਂ ਸਰੋਵਰ ਦਾ ਪਾਣੀ ਬਾਹਰ ਨਿਕਲਿਆ। ਉਹ ਜ਼ੋਰ-ਜ਼ੋਰ ਨਾਲ ਖੰਘ ਰਹੀ ਸੀ। ਉਸ ਦੇ ਫੇਫੜੇ, ਜੋ ਸੁੰਗੜ ਚੁੱਕੇ ਸਨ, ਅਚਾਨਕ ਹਵਾ ਖਿੱਚਣ ਲਈ ਤੜਫਣ ਲੱਗੇ ਹਵਾ ਖਿੱਚਣ ਦੇ ਲਈ ਤੜਫਣ ਲੱਗੇ। ਇਹ ਦ੍ਰਿਸ਼ ਦੇਖ ਕੇ ਸੇਵਾਦਾਰ ਜਰਨੈਲ ਸਿੰਘ ਦੇ ਹੱਥੋਂ ਬਰਛਾ ਛੁੱਟ ਕੇ ਫਰਸ਼ ਤੇ ਡਿੱਗ ਪਿਆ। ਉਸ ਦੇ ਪੈਰ ਕੰਬਣ ਲੱਗੇ। ਉਸਨੇ ਆਪਣੀ ਜ਼ਿੰਦਗੀ ਵਿੱਚ ਅਜਿਹਾ ਕੁਝ ਨਹੀਂ ਦੇਖਿਆ ਸੀ। ਇੱਕ ਲਾਸ਼ ਜੋ ਨੀਲੀ ਪੈ ਚੁੱਕੀ ਸੀ, ਬਦਬੂ ਮਾਰ ਰਹੀ ਸੀ, ਉਹ ਹੁਣ ਪਾਣੀ ਵਿੱਚ ਹੱਥ ਪੈਰ ਮਾਰ ਰਹੀ ਸੀ। ਸੰਗਤ ਵਿੱਚ ਹਾਹਾਕਾਰ ਮਚ ਗਈ। ਵਾਹਿਗੁਰੂ, ਵਾਹਿਗੁਰੂ, ਇਹ ਤਾਂ ਜਿਉਂਦੀ ਹੋ ਗਈ ਹੈ। ਧੰਨ ਗੁਰੂ ਰਾਮਦਾਸ, ਮੁਰਦੇ ਜੀ ਉੱਠੇ। ਰਾਮ ਪ੍ਰਸਾਦ ਪਾਗਲ ਹੋ ਗਿਆ। ਉਸਨੇ ਗੌਰੀ ਨੂੰ ਪਾਣੀ ਵਿੱਚੋਂ ਬਾਹਰ ਕੱਢਿਆ ਅਤੇ ਪਰਕਰਮਾ ਦੇ ਫਰਸ਼ ਤੇ ਲਿਟਾ ਦਿੱਤਾ। ਹੁਣ ਸਭ ਦੀਆਂ ਨਜ਼ਰਾਂ ਗੌਰੀ ਦੇ ਸਰੀਰ ਤੇ ਸਨ ਅਤੇ ਜੋ ਬਦਲਾਅ ਉੱਥੇ ਹੋ ਰਿਹਾ ਸੀ, ਉਹ ਕਿਸੇ ਜਾਦੂ ਤੋਂ ਘੱਟ ਨਹੀਂ ਸੀ। ਜਿਵੇਂ-ਜਿਵੇਂ ਉਸ ਦੇ ਅੰਦਰ ਗਿਆ ਅੰਮ੍ਰਿਤ, ਪਵਿੱਤਰ ਜਲ ਉਸ ਦੇ ਖੂਨ ਵਿੱਚ ਘੁਲ ਰਿਹਾ ਸੀ। ਉਸ ਦਾ ਰੰਗ ਬਦਲ ਰਿਹਾ ਸੀ। ਉਹ ਕਾਲੀ ਅਤੇ ਨੀਲੀ ਪੈ ਚੁੱਕੀ ਚਮੜੀ ਹੌਲੀ-ਹੌਲੀ ਗੁਲਾਬੀ ਹੋਣੀ ਸ਼ੁਰੂ ਹੋ ਚੁੱਕੀ ਸੀ। ਉਸ ਦੇ ਅਕੜੇ ਹੋਏ ਹੱਥ ਪੈਰ, ਜੋ ਸਿੱਧੇ ਨਹੀਂ ਸੀ ਹੁੰਦੇ, ਹੁਣ ਢਿੱਲੇ ਪੈ ਗਏ ਸਨ। ਉਸ ਦੇ ਚਿਹਰੇ ਦੀਆਂ ਝੁਰੜੀਆਂ ਅਤੇ ਸੁੱਕਾਪਣ ਖਤਮ ਹੋ ਰਿਹਾ ਸੀ, ਜਿਵੇਂ ਸੁੱਕੇ ਫੁੱਲ ਤੇ ਬਾਰਿਸ਼ ਪੈ ਗਈ ਹੋਵੇ। ਭੀੜ ਵਿੱਚੋਂ ਇੱਕ ਡਾਕਟਰ, ਜੋ ਦਰਸ਼ਨ ਕਰਨ ਆਇਆ ਸੀ, ਭੱਜ ਕੇ ਅੱਗੇ ਆਇਆ। "ਹਟੋ, ਮੈਨੂੰ ਦੇਖਣ ਦਿਓ।" ਡਾਕਟਰ ਨੇ ਗੌਰੀ ਦੀ ਨਬਜ਼ ਫੜੀ। ਉਸਨੇ ਉਸ ਦੀਆਂ ਅੱਖਾਂ ਖੋਲ੍ਹ ਕੇ ਦੇਖੀਆਂ। ਡਾਕਟਰ ਦਾ ਚਿਹਰਾ ਪਸੀਨੇ ਦੇ ਨਾਲ ਭਰ ਗਿਆ। ਉਹ ਹੈਰਾਨੀ ਦੇ ਨਾਲ ਬੋਲਿਆ, "ਇਹ ਨਾਮੁਮਕਿਨ ਹੈ। ਮੈਡੀਕਲ ਸਾਇੰਸ ਇਹ ਨਹੀਂ ਮੰਨਦੀ। ਇਸ ਬੱਚੀ ਦੇ ਅੰਗ ਫੇਲ੍ਹ ਹੋ ਚੁੱਕੇ ਹੋਣੇ ਚਾਹੀਦੇ ਸਨ, ਪਰ ਇਸ ਦਾ ਦਿਲ, ਇਸ ਦਾ ਦਿਲ ਤਾਂ ਕਿਸੇ ਘੋੜੇ ਵਾਂਗ ਦੌੜ ਰਿਹਾ ਹੈ। ਇਸ ਦੇ ਅੰਦਰ ਊਰਜਾ ਦਾ ਤੂਫਾਨ ਹੈ।" ਰਾਮ ਪ੍ਰਸਾਦ ਨੇ ਗੌਰੀ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖਿਆ। ਉਹ ਰੋ ਰਿਹਾ ਸੀ, ਹੱਸ ਰਿਹਾ ਸੀ, ਚੀਕ ਰਿਹਾ ਸੀ। "ਗੌਰੀ, ਗੌਰੀ, ਆਪਣੀ ਬਾਬੂ ਪਿਤਾ ਵੱਲ ਵੇਖ। ਮੈਂ ਕਿਹਾ ਸੀ ਨਾ, ਬਾਬੇ ਦਾ ਘਰ ਵੈਦਾਂ ਦਾ ਘਰ ਹੈ। ਤੂੰ ਜਿੱਤ ਗਈ ਮੇਰੀ ਧੀ।" ਗੌਰੀ ਨੇ ਹੌਲੀ-ਹੌਲੀ ਆਪਣੀਆਂ ਅੱਖਾਂ ਖੋਲ੍ਹੀਆਂ। ਉਹ ਅੱਖਾਂ ਜੋ ਦੋ ਮਹੀਨਿਆਂ ਤੋਂ ਪਥਰਾਈਆਂ ਹੋਈਆਂ ਸਨ, ਹੁਣ ਉਹਨਾਂ ਵਿੱਚ ਚਮਕ ਸੀ। ਉਹ ਅੱਖਾਂ ਹੁਣ ਮੁਰਦਾ ਨਹੀਂ ਸਨ। ਗੌਰੀ ਨੇ ਆਪਣੇ ਪਿਤਾ ਵੱਲ ਵੇਖਿਆ। ਉਸ ਦੇ ਗਲੇ ਵਿੱਚੋਂ ਬੜੀ ਮੁਸ਼ਕਲ ਨਾਲ ਪਰ ਸਾਫ਼ ਆਵਾਜ਼ ਨਿਕਲੀ, "ਬਾਬੂ, ਮੈਨੂੰ ਭੁੱਖ ਲੱਗੀ ਹੈ।" ਇਹ ਸ਼ਬਦ ਸੁਣਦੇ ਹੀ ਪੂਰੀ ਪਰਕਰਮਾ ਦੇ ਵਿੱਚ ਜੈਕਾਰਿਆਂ ਦੀ ਗੂੰਜ ਉੱਠੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲੋਕ ਫਰਸ਼ ਤੇ ਮੱਥੇ ਟੇਕਣ ਲੱਗ ਪਏ। ਕਈ ਲੋਕ ਰੋ ਪਏ। ਉਹ ਸੇਵਾਦਾਰ ਜਿਸਨੇ ਪੰਡਤ ਨੂੰ ਥੱਪੜ ਮਾਰਿਆ ਸੀ, ਉਹ ਭੱਜ ਕੇ ਆਇਆ।
ਅਤੇ ਪੰਡਤ ਰਾਮ ਪ੍ਰਸਾਦ ਦੇ ਪੈਰਾਂ ਵਿੱਚ ਡਿੱਗ ਪਿਆ। ਮੈਨੂੰ ਬਖਸ਼ ਦਿਓ ਪੰਡਤ ਜੀ, ਮੈਂ ਅੰਨ੍ਹਾ ਹੋ ਗਿਆ ਸੀ। ਮੈਂ ਮਰਿਆਦਾ ਦੇ ਹੰਕਾਰ ਵਿੱਚ ਰੱਬ ਦੇ ਪਿਆਰੇ ਨੂੰ ਨਹੀਂ ਪਹਿਚਾਣ ਸਕਿਆ। ਤੁਸੀਂ ਪਾਗਲ ਨਹੀਂ, ਤੁਸੀਂ ਤਾਂ ਪੂਰਨ ਭਗਤ ਹੋ। ਰਾਮ ਪ੍ਰਸਾਦ ਨੇ ਉਸ ਸੇਵਾਦਾਰ ਨੂੰ ਚੁੱਕ ਕੇ ਗਲ ਨਾਲ ਲਗਾ ਲਿਆ। ਨਹੀਂ ਸਰਦਾਰ ਜੀ, ਇਹ ਤੁਹਾਡੀ ਗਲਤੀ ਨਹੀਂ, ਇਹ ਤਾਂ ਮੇਰੇ ਮਾਲਕ ਦੀ ਖੇਡ ਸੀ। ਉਸਨੇ ਮੇਰਾ ਸਬਰ ਪਰਖਣਾ ਸੀ। ਅੱਜ ਮੈਨੂੰ ਯਕੀਨ ਹੋ ਗਿਆ ਹੈ, ਇੱਥੇ ਮੌਤ ਨਹੀਂ ਆਉਂਦੀ, ਇੱਥੇ ਸਿਰਫ ਜ਼ਿੰਦਗੀ ਮਿਲਦੀ ਹੈ। ਉਸੇ ਵੇਲੇ ਹਰਮੰਦਰ ਸਾਹਿਬ ਦੇ ਅੰਦਰੋਂ ਹੁਕਮਨਾਮਾ ਸਾਹਿਬ ਆਇਆ। ਕੀਰਤਨ ਦੀ ਆਵਾਜ਼ ਗੂੰਜੀ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਭਾਵ ਮੇਰਾ ਵੈਦ ਗੁਰੂ ਗੋਬਿੰਦਾ ਉਹ ਪਰਮਾਤਮਾ ਹੈ ਜੋ ਹਰੀ ਦਾ ਨਾਮ ਰੂਪੀ ਦਵਾਈ ਮੁਖ ਵਿੱਚ ਪਾਉਂਦਾ ਹੈ ਅਤੇ ਮੌਤ ਦੀ ਫਾਹੀ ਕੱਟ ਦਿੰਦਾ ਹੈ। ਇਹ ਸ਼ਬਦ ਸੁਣ ਕੇ ਸਭ ਨੂੰ ਲੱਗਾ ਜਿਵੇਂ ਗੁਰੂ ਸਾਹਿਬ ਖੁਦ ਇਸ ਘਟਨਾ ਦੀ ਗਵਾਹੀ ਦੇ ਰਹੇ ਹੋਣ। ਪੰਡਤ ਨੇ ਗੌਰੀ ਨੂੰ ਕੜਾਹ ਪ੍ਰਸ਼ਾਦ ਖਵਾਇਆ। ਉਹ ਬੱਚੀ ਜਿਸ ਨੂੰ ਦੁਨੀਆ ਨੇ ਮਾਰ ਦਿੱਤਾ ਸੀ, ਅੱਜ ਆਪਣੇ ਪੈਰਾਂ ਤੇ ਖੜਨ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਕਹਾਣੀ ਸਿਰਫ ਜ਼ਿੰਦਗੀ ਮਿਲਣ ਤੱਕ ਸੀਮਤ ਨਹੀਂ। ਇਸ ਘਟਨਾ ਨੇ ਇੱਕ ਅਜਿਹਾ ਸੰਦੇਸ਼ ਦਿੱਤਾ ਸੀ ਜਿਸ ਨੇ ਹਜ਼ਾਰਾਂ ਲੋਕਾਂ ਦੀ ਸੋਚ ਬਦਲ ਦਿੱਤੀ। ਹੁਣ ਵਾਰੀ ਸੀ ਵਿਦਾਇਗੀ ਦੀ ਅਤੇ ਉਸ ਅੰਤਿਮ ਸਿੱਖਿਆ ਦੀ ਜੋ ਪੰਡਤ ਦੁਨੀਆ ਨੂੰ ਦੇ ਕੇ ਗਿਆ। ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਸੂਰਜ ਦੀ ਪਹਿਲੀ ਕਿਰਨ ਚੜ੍ਹ ਚੁੱਕੀ ਸੀ, ਪਰ ਅਸਲੀ ਰੌਸ਼ਨੀ ਅੱਜ ਲੋਕਾਂ ਦੇ ਦਿਲਾਂ ਵਿੱਚ ਹੋਈ ਸੀ। ਗੌਰੀ, ਜਿਸ ਨੂੰ ਕੁਝ ਪਲ ਪਹਿਲਾਂ ਇੱਕ ਲਾਸ਼ ਸਮਝ ਕੇ ਰੋਕਿਆ ਜਾ ਰਿਹਾ ਸੀ, ਹੁਣ ਉਹ ਆਪਣੇ ਪਿਤਾ ਪੰਡਤ ਰਾਮ ਪ੍ਰਸਾਦ ਦੇ ਹੱਥਾਂ ਵਿੱਚੋਂ ਕੜਾਹ ਪ੍ਰਸ਼ਾਦ ਖਾ ਰਹੀ ਸੀ। ਉਸ ਦੇ ਚਿਹਰੇ ਤੇ ਅਜੇ ਵੀ ਕਮਜ਼ੋਰੀ ਸੀ, ਪਰ ਮੌਤ ਦਾ ਪਰਛਾਵਾਂ ਹਮੇਸ਼ਾ ਲਈ ਮਿਟ ਚੁੱਕਾ ਸੀ। ਸੰਗਤਾਂ ਨੇ ਉਸ ਪਿਤਾ ਦੀ ਧੀ ਨੂੰ ਘੇਰ ਲਿਆ ਸੀ। ਲੋਕ ਉਹਨਾਂ ਦੇ ਪੈਰ ਛੂਹਣ ਦੀ ਕੋਸ਼ਿਸ਼ ਕਰ ਰਹੇ ਸਨ। ਲੋਕਾਂ ਨੂੰ ਲੱਗ ਰਿਹਾ ਸੀ ਕਿ ਰਾਮ ਪ੍ਰਸਾਦ ਕੋਈ ਸਧਾਰਨ ਇਨਸਾਨ ਨਹੀਂ, ਬਲਕਿ ਕੋਈ ਪਹੁੰਚਿਆ ਹੋਇਆ ਫਕੀਰ ਹੈ ਜਿਸ ਨੇ ਮੌਤ ਨੂੰ ਵੀ ਮਾਤ ਦੇ ਦਿੱਤੀ ਹੈ। ਮੁੱਖ ਸੇਵਾਦਾਰ ਜਰਨੈਲ ਸਿੰਘ, ਜਿਸ ਦਾ ਸਿਰ ਸ਼ਰਮ ਨਾਲ ਝੁਕਿਆ ਹੋਇਆ ਸੀ, ਉਹ ਕਮੇਟੀ ਦੇ ਦਫ਼ਤਰ ਤੋਂ ਕੁਝ ਲੈ ਕੇ ਆਇਆ। ਉਸਨੇ ਇੱਕ ਲਿਫਾਫਾ ਅਤੇ ਇੱਕ ਸਿਰੋਪਾ ਰਾਮ ਪ੍ਰਸਾਦ ਦੇ ਅੱਗੇ ਕੀਤਾ। ਪੰਡਤ ਜੀ, ਅਸੀਂ ਬਹੁਤ ਵੱਡੀ ਭੁੱਲ ਕੀਤੀ ਹੈ। ਅਸੀਂ ਤੁਹਾਡੀ ਸ਼ਰਧਾ ਨੂੰ ਪਾਗਲਪਨ ਸਮਝ ਲਿਆ। ਕਮੇਟੀ ਵੱਲੋਂ ਇਹ ਇਕਵੰਜਾ ਸੌ ਰੁਪਏ ਤੁਹਾਡੀ ਧੀ ਦੇ ਇਲਾਜ ਅਤੇ ਖਾਣ ਪੀਣ ਲਈ ਸੇਵਾ ਹੈ। ਕਿਰਪਾ ਕਰਕੇ ਇਸ ਨੂੰ ਸਵੀਕਾਰ ਕਰੋ ਅਤੇ ਸਾਨੂੰ ਮਾਫ਼ ਕਰ ਦਿਓ। ਰਾਮ ਪ੍ਰਸਾਦ ਨੇ ਉਸ ਲਿਫਾਫੇ ਵੱਲ ਦੇਖਿਆ। ਉਹ ਇੱਕ ਗਰੀਬ ਫੁੱਲ ਵੇਚਣ ਵਾਲਾ ਸੀ, ਜਿਸ ਦੇ ਘਰ ਰੋਟੀ ਵੀ ਮੁਸ਼ਕਲ ਨਾਲ ਪੱਕਦੀ ਸੀ। ਉਹ ਇਹ ਰਕਮ ਉਸ ਦੀ ਜ਼ਿੰਦਗੀ ਬਦਲ ਸਕਦੀ ਸੀ। ਪਰ ਰਾਮ ਪ੍ਰਸਾਦ ਨੇ ਮੁਸਕਰਾ ਕੇ ਹੱਥ ਜੋੜ ਦਿੱਤੇ। ਉਸਨੇ ਕਿਹਾ, ਸਰਦਾਰ ਜੀ, ਮੈਨੂੰ ਇੱਥੇ ਕੁਝ ਲੈਣ ਮੈਂ ਨਹੀਂ ਆਇਆ ਸੀ। ਮੈਂ ਤਾਂ ਆਪਣੀ ਖੋਈ ਹੋਈ ਦੁਨੀਆ ਵਾਪਸ ਮੰਗਣ ਆਇਆ ਸੀ ਅਤੇ ਮੇਰੇ ਬਾਬੇ ਨਾਨਕ ਨੇ ਮੈਨੂੰ ਮੇਰੀ ਧੀ ਵਾਪਸ ਦੇ ਦਿੱਤੀ ਹੈ।
ਹੁਣ ਮੈਨੂੰ ਦੁਨੀਆ ਦੀ ਕਿਸੇ ਦੌਲਤ ਦੀ ਲੋੜ ਨਹੀਂ ਹੈ। ਜਿਸ ਕੋਲ ਜੀਵਨ ਦਾਤਾ ਹੋਵੇ, ਉਹ ਭਿਖਾਰੀ ਕਿਵੇਂ ਹੋ ਸਕਦਾ ਹੈ? ਰਾਮ ਪ੍ਰਸਾਦ ਨੇ ਉਹ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਉਸਨੇ ਸਿਰਫ ਇੱਕ ਚੀਜ਼ ਮੰਗੀ, ਜੇ ਦੇਣਾ ਹੈ ਤਾਂ ਥੋੜ੍ਹਾ ਜਿਹਾ ਕੜਾਹ ਪ੍ਰਸ਼ਾਦ ਹੋਰ ਦੇ ਦਿਓ, ਮੇਰੀ ਬੱਚੀ ਨੂੰ ਭੁੱਖ ਲੱਗੀ ਹੈ। ਇਹ ਸੁਣ ਕੇ ਉਥੇ ਖੜ੍ਹੇ ਅਮੀਰ ਤੋਂ ਅਮੀਰ ਲੋਕਾਂ ਦੀਆਂ ਅੱਖਾਂ ਭਰ ਆਈਆਂ। ਅੱਜ ਇੱਕ ਗਰੀਬ ਪੰਡਤ ਨੇ ਸਭ ਨੂੰ ਅਮੀਰੀ ਦਾ ਅਸਲ ਮਤਲਬ ਸਮਝਾ ਦਿੱਤਾ ਸੀ। ਹੁਣ ਜਾਣ ਦਾ ਵਕਤ ਸੀ। ਰਾਮ ਪ੍ਰਸਾਦ ਨੇ ਗੌਰੀ ਨੂੰ ਆਪਣੀ ਪਿੱਠ ਤੇ ਚੁੱਕਿਆ, ਪਰ ਇਸ ਵਾਰ ਉਹ ਲਾਸ਼ ਦਾ ਬੋਝ ਨਹੀਂ ਸੀ, ਉਹ ਜ਼ਿੰਦਗੀ ਦੀ ਉਮੀਦ ਸੀ। ਜਦੋਂ ਉਹ ਪਰਕਰਮਾ ਤੋਂ ਬਾਹਰ ਜਾ ਰਿਹਾ ਸੀ ਤਾਂ ਹਜ਼ਾਰਾਂ ਲੋਕ ਉਸਦੇ ਪਿੱਛੇ-ਪਿੱਛੇ ਤੁਰ ਪਏ। ਹਰ ਕੋਈ ਉਸ ਚਮਤਕਾਰੀ ਬੱਚੀ ਦੀ ਇੱਕ ਝਲਕ ਪਾਉਣਾ ਚਾਹੁੰਦਾ ਸੀ। ਦਰਸ਼ਨੀ ਡਿਉਢੀ ਕੋਲ ਪਹੁੰਚ ਕੇ ਰਾਮ ਪ੍ਰਸਾਦ ਰੁਕਿਆ। ਉਸਨੇ ਪਿੱਛੇ ਮੁੜ ਕੇ ਹਰਿਮੰਦਰ ਸਾਹਿਬ ਦੇ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਉੱਚੀ ਆਵਾਜ਼ ਵਿੱਚ ਨੇਪਾਲੀ ਵਿੱਚ ਲਹਿਜੇ ਦੇ ਵਿੱਚ ਕਿਹਾ, ਹੇ ਸੱਚੇ ਪਾਤਸ਼ਾਹ, ਲੋਕ ਕਹਿੰਦੇ ਨੇ ਤੂੰ ਸਿਰਫ ਸਿੱਖਾਂ ਦਾ ਗੁਰੂ ਹੈ, ਪਰ ਅੱਜ ਤੂੰ ਸਾਬਤ ਕਰ ਦਿੱਤਾ ਹੈ ਕਿ ਤੂੰ ਸਾਰੀ ਕਾਇਨਾਤ ਦਾ ਸਾਂਝਾ ਪਿਓ ਹੈ। ਤੇਰੇ ਦਰ ਤੋਂ ਜ਼ਿੰਦਗੀ ਲੈ ਕੇ ਜਾ ਰਿਹਾ ਹਾਂ, ਹੁਣ ਇਹ ਜ਼ਿੰਦਗੀ ਤੇਰੀ ਅਮਾਨਤ ਹੈ। ਰਾਮ ਪ੍ਰਸਾਦ ਭੀੜ ਵਿੱਚੋਂ ਨਿਕਲ ਕੇ ਧੁੰਦ ਦੇ ਵਿੱਚ ਗਾਇਬ ਹੋ ਗਿਆ, ਜਿਵੇਂ ਉਹ ਕੋਈ ਫਰਿਸ਼ਤਾ ਸੀ ਜੋ ਸਿਰਫ ਇਹ ਦੱਸਣ ਆਇਆ ਸੀ ਕਿ ਜਦੋਂ ਡਾਕਟਰ ਜਵਾਬ ਦੇ ਜਾਣ ਤਾਂ ਅਰਦਾਸ ਸ਼ੁਰੂ ਹੁੰਦੀ ਹੈ। ਦੋਸਤੋ, ਅੰਮ੍ਰਿਤਸਰ ਦੀ ਇਹ ਸਵੇਰ ਅੱਜ ਵੀ ਲੋਕਾਂ ਨੂੰ ਯਾਦ ਹੈ। ਉਹ ਦੁੱਖ ਭੰਜਨੀ ਬੇਰੀ ਅੱਜ ਵੀ ਉੱਥੇ ਹੀ ਖੜ੍ਹੀ ਹੈ, ਗਵਾਹੀ ਭਰਦੀ ਹੈ ਕਿ ਕੁਦਰਤ ਦੇ ਨਿਯਮਾਂ ਤੋਂ ਉੱਪਰ ਕੁਝ ਹੋਰ ਨਹੀਂ ਹੈ, ਪ੍ਰੇਮ ਅਤੇ ਵਿਸ਼ਵਾਸ ਵੀ ਹੈ। ਇਸ ਕਹਾਣੀ ਦੇ ਵਿੱਚ ਸਾਨੂੰ ਤਿੰਨ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਟਕਰਾਅ ਨਹੀਂ, ਸਮਰਪਣ। ਕਈ ਵਾਰ ਅਸੀਂ ਧਰਮ ਦੇ ਨਿਯਮਾਂ ਦੇ ਵਿੱਚ ਇੰਨਾ ਉਲਝ ਜਾਂਦੇ ਹਾਂ ਕਿ ਇਨਸਾਨੀਅਤ ਨੂੰ ਭੁੱਲ ਜਾਂਦੇ ਹਾਂ। ਸੇਵਾਦਾਰ ਗਲਤ ਨਹੀਂ ਸਨ, ਪਰ ਪੰਡਤ ਦਾ ਵਿਸ਼ਵਾਸ ਉਹਨਾਂ ਦੇ ਨਿਯਮਾਂ ਤੋਂ ਵੱਡਾ ਸੀ। ਅਰਦਾਸ ਦੀ ਸ਼ਕਤੀ, ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਗੁਰੂ ਦਾ ਦਰਵਾਜ਼ਾ ਖੁੱਲ੍ਹਦਾ ਹੈ। ਮੈਡੀਕਲ ਸਾਇੰਸ ਉੱਥੇ ਖਤਮ ਹੁੰਦੀ ਹੈ ਜਿੱਥੇ ਰੂਹਾਨੀ ਸ਼ਕਤੀ ਸ਼ੁਰੂ ਹੁੰਦੀ ਹੈ। ਪਿਤਾ ਦਾ ਪਿਆਰ, ਇੱਕ ਪਿਤਾ ਆਪਣੀ ਧੀ ਲਈ ਮੌਤ ਨਾਲ ਵੀ ਲੜ ਸਕਦਾ ਹੈ, ਪਹਾੜ ਵੀ ਚੀਰ ਸਕਦਾ ਹੈ। ਅੱਜ ਵੀ ਜਦੋਂ ਕੋਈ ਡਾਕਟਰਾਂ ਤੋਂ ਨਿਰਾਸ਼ ਹੋ ਕੇ ਦਰਬਾਰ ਸਾਹਿਬ ਆਉਂਦਾ ਹੈ ਤਾਂ ਉਸ ਨੂੰ ਉਹ ਨੇਪਾਲੀ ਪੰਡਤ ਯਾਦ ਆਉਂਦਾ ਹੈ ਅਤੇ ਉਸ ਦੇ ਅੰਦਰ ਇੱਕ ਉਮੀਦ ਜਾਗਦੀ ਹੈ ਕਿ ਸ਼ਾਇਦ ਮੇਰੀ ਸੁਣੀ ਜਾਵੇ। ਤੁਹਾਨੂੰ ਇਹ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਕਿਵੇਂ ਲੱਗੀ? ਕੀ ਤੁਸੀਂ ਵੀ ਮੰਨਦੇ ਹੋ ਕਿ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਚਮਤਕਾਰੀ ਸ਼ਕਤੀ ਹੈ? ਜੇ ਇਸ video ਨੇ ਤੁਹਾਡੀਆਂ ਅੱਖਾਂ ਨਮ ਕੀਤੀਆਂ ਨੇ ਤਾਂ ਕਮੈਂਟ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਜ਼ਰੂਰ ਲਿਖਿਓ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਟੁੱਟੇ ਹੋਏ ਇਨਸਾਨ ਨੂੰ ਹੌਸਲਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।